ਤੋਂ ਕਸ਼ਟ ਦਿੱਤਾ ਕਿ ਦੋ ਤਿੰਨ ਮੁੱਦੇ ਜਿਹੜੇ ਪਿਛਲੇ ਤਿੰਨ ਚਾਰ ਦਿਨਾਂ ਤੋਂ ਬੜੇ ਲੋਕਾਂ ਨਾਲ ਜੁੜੇ ਹੋਏ ਮੁੱਦੇ ਜਿਹੜੇ ਬੜੇ ਹੀ ਇੰਪੋਰਟੈਂਟ ਨੇ ਔਰ ਜਿਨ੍ਹਾਂ ਨੂੰ ਐਡਰੈਸ ਕਰਨ 'ਚ ਸਰਕਾਰ ਕਿਸੇ ਨਾ ਕਿਸੇ ਕਾਰਨਾ ਕਰਕੇ ਫੇਲ ਹੋ ਗਈ ਆਵੇਂ ਜਿਵੇਂ ਮੈਂ ਪਹਿਲਾਂ ਵੀ ਇਹ ਗੱਲ ਕਈ ਵਾਰੀ ਕੀਤੀ ਹੈ ਕਿ ਸਰਕਾਰ ਤਾਂ ਆਪ ਆਈਸੀਯੂ ਚ ਹੈ ਤੇ ਫਿਰ ਕੀ ਮਸਲੇ ਹੱਲ ਹੋਣੇ ਔਰ ਮੈਂ ਭਾਵੇਂ ਉਹ ਫਾਈਨੈਂਸ਼ੀਅਲ ਐਮਰਜੈਂਸੀ ਦੀ ਗੱਲ ਕੀਤੀ ਸੀ ਭਾਵੇਂ ਲਾਅ ਐਂਡ ਆਰਡਰ ਚ ਜੋ ਐਮਰਜੈਂਸੀ ਵਾਲੇ ਹਾਲਾਤ ਬਣੇ ਸਨ ਮਗਰ ਹੁਣ ਤਾਂ ਆਪ ਵੀ ਸਰਕਾਰ ਐਮਰਜੈਂਸੀ ਚ ਦਾਖਲ ਔਰ ਮੇਰੀ ਗੱਲ ਕਿਤੇ ਨਾ ਕਿਤੇ ਸੱਚੀ ਹੋ ਗਈ ਹੈ ਮਗਰ ਉਹਦਾ ਅਸਰ ਜੋ ਆਮ ਲੋਕਾਂ ਤੇ ਪੈ ਰਿਹਾ ਉਹਦੇ ਬਾਰੇ ਅਸੀਂ ਬੜੇ ਚਿੰਤਿਤ ਆ ਮੈਂ ਤੁਹਾਨੂੰ ਇੱਕ ਸਿੰਪਲ ਪਹਿਲਾ ਜਿਹੜਾ ਫੈਕਟ ਲੈ ਕੇ ਤੁਹਾਡੇ ਕੋਲ ਆਇਆ ਕਿ ਪੰਜਾਬ ਇੱਕ ਖੇਤੀ ਪ੍ਰਧਾਨ ਸੂਬਾ ਔਰ ਇਸ ਖੇਤੀ ਪ੍ਰਧਾਨ ਸੂਬੇ 'ਚ ਕਿਉਂਕਿ ਐਗਰੀਕਲਚਰ ਨਾਲ ਸੰਬੰਧਿਤ ਹੈ ਐਡੀ ਵੱਡੀ ਪ੍ਰੋਬਲਮ ਡੀਏਪੀ ਦੀ ਜਿਹੜੀ ਘਾਟ ਆਈ ਹੋਈ ਆ ਉਹਦਾ ਕੋਈ ਹਿਸਾਬ ਹੀ ਨਹੀਂ ਸਰਕਾਰ ਉਸ ਨੂੰ ਐਡਰੈਸ ਕਰਨ 'ਚ ਹਰ ਤਰੀਕੇ ਨਾਲ ਫੇਲ ਹੋ ਰਹੀ ਹੈ ਔਰ ਕੱਲੀ ਫੇਲ ਨਹੀਂ ਹੋ ਰਹੀ ਕਿਉਂਕਿ ਈਡੀ ਏਡੀ ਕਿੱਲਾ ਉਹਦੇ 'ਚ ਸ਼ੁਰੂ ਹੋ ਗਈ ਆ ਮਤਲਬ ਕਿ ਜੇ ਡੀਏਪੀ ਮਿਲਦੀ ਆ ਤੇ ਬਲੈਕ ਕੇ ਬਿਕਰੀ ਆ ਤੇ ਇਸ ਬਾਅਨੇ ਲੋਕਾਂ ਨੂੰ ਇੱਕ ਮੌਕਾ ਵੀ ਮਿਲ ਗਿਆ ਕਿ ਨਕਲੀ ਡੀਏਪ ਮਤਲਬ ਕਿ ਜਿਹੜੀ ਤੁਸੀਂ ਕਹਿ ਲਓ ਹੈ ਹੀ ਨਹੀਂ ਡੀਏਪ ਉਹਨੂੰ ਡੀਏਪ ਦੀ ਬੋਰੀ ਚ ਪਾ ਕੇ ਵੇਚਿਆ ਜਾ ਰਿਹਾ ਮਗਰ ਸਰਕਾਰ ਕਿਸਾਨਾਂ ਦੀ ਐਕਸਪਲੋਇਟੇਸ਼ਨ ਜੋ ਹੋ ਰਹੀ ਹੈ ਉਸ ਨੂੰ ਕਿਸੇ ਤਰੀਕੇ ਨਾਲ ਐਡਰੈਸ ਨਹੀਂ ਕਰ پا ਰਹੀ ਅਸੀਂ ਬੜੇ ਦਿਨ ਚੁੱਪ ਰਹੇ ਕਿਉਂਕਿ ਰੋਜ਼ ਬਿਆਨ ਲੱਗਦੇ ਸਨ ਕਿ ਅੱਜ ਮਸਲਾ ਹੋ ਰਿਹਾ ਕੱਲ ਹੋ ਰਿਹਾ ਚੌਥ ਹੋ ਰਿਹਾ ਮਗਰ ਨਥਿੰਗ ਦੂਜੀ ਪ੍ਰੋਬਲਮ ਸੀਰੀਅਸ ਕੀ ਖੜੀ ਹੋਈ ਹੈ ਕਿ ਜਿਨ੍ਹਾਂ ਨੇ ਸਰਕਾਰ ਦਾ ਉਹ 1500 ਰੁਪਏ ਬੋਨਸ ਦੇ ਚੱਕਰ 'ਚ ਡਾਇਰੈਕਟ ਸੂਇਂ ਕੀ ਚੀਜ਼ ਕੀਤੀ ਸੀ ਡੀਐਸਆਰ ਨੂੰ ਅਡਾਪਟ ਕੀਤਾ ਸੀ ਕਰੋੜਾਂ ਰੁਪਈਆ ਉਹਨਾਂ ਦਾ ਬਕਾਇਆ ਨਹੀਂ ਦਿੱਤਾ ਜਾ ਰਿਹਾ ਸਰਕਾਰ ਖਾ ਗਈ ਹੈ ਇੱਕ ਪਾਸੇ ਤਾਂ ਜਿਨ੍ਹਾਂ ਨੇ DSR ਨੂੰ adopt ਕਰਕੇ ਸਰਕਾਰ ਦੇ ਜੋ ਹੁਕਮ ਸੀ ਉਸ ਨੂੰ ਫੋਲੋ ਕੀਤਾ ਮਗਰ ਉਹ ਵੀ ਖੋਕਲੇ ਨਿਕਲੇ ਕਿ ਅੱਜ ਜੋ ਉਹਨਾਂ ਨਾਲ ਕਮਿਟਮੈਂਟ ਸੀ बिकॉज़ ਤੁਹਾਨੂੰ ਵੀ ਪਤਾ ਹੈ ਕਿ ਇਹਦੇ ਨਾਲ ਖਰਚਾ ਵਧਦਾ ਸੀ ਚੋ ਸਰਕਾਰ ਨੇ ਆਪ ਦੇ ਵੱਲੋਂ ਸਬਸਿਡੀ ਐਲਾਨੀ ਮਗਰ ਰਿਜ਼ਲਟ ਜ਼ੀਰੋ ਸਬਸਿਡੀ ਦੇਹੀ ਕਿਸੇ ਨੇ ਨਹੀਂ ਉਲਟਾ ਕੀ ਸ਼ੁਰੂ ਹੋ ਗਿਆ ਹੁਣ ਜੇ ਕੋਈ ਅੱਗ ਲਾਉਂਦਾ ਮੈਂ ਨਹੀਂ ਕਹਿੰਦਾ ਅੱਗ ਲਾਓ ਮਗਰ ਸਰਕਾਰ ਕੀ ਕਰ ਰਹੀ ਐ ਕੀ ਉਹ ਆ ਕੇ ਨਾ ਲਾਣ ਨੂੰ ਪੋਸੀਬਲ ਕਰਨ ਵਾਸਤੇ ਕਿ ਸਰਕਾਰ ਕਲੀਨ ਵਾਈ ਜਿਹਦੇ ਨਾਲ এনवायरमेंट ਪੋਲਿਊਟਡ ਨਾ ਹੋਵੇ ਉਸ ਪਾਸੇ ਨੂੰ ਜਾੜ ਉਹਦੇ ਵਾਸਤੇ ਤਾਂ ਕੁਛ ਨਹੀਂ ਕਰਦੀ ਇੱਕ ਰੈਡ ਐਂਟਰੀ ਜ਼ਰੂਰ ਕਰਦੀ ਜੇ ਇਸ ਰੈਡ ਐਂਟਰੀ ਦਾ ਅਸੀਂ ਵਿਰੋਧ ਕਰਦੇ ਆ ਕਿ ਭਾਈ ਸਰਕਾਰ ਦਾ ਕੋਈ ਹੈਂਡਹੋਲਡਿੰਗ ਕਰਨੀ ਨਹੀਂ ਰੀ ਜੋ ਥੋੜੀਆਂ ਕਮਿਟਮੈਂਟ ਸੀ ਉਹਨਾਂ ਸਾਰੀਆਂ ਤੋਂ ਤੁਸੀਂ ਭੱਜ ਗਏ ਹੋ ਔਰ ਉਲਟਾ ਅੱਜ ਕਿਸਾਨ ਨੂੰ ਕਸੂਰਵਾ ਅਠਰਾ ਕੇ ਜਦੋਂ ਰੈਡ ਐਂਟਰੀਆਂ ਹੋਣੀਆਂ ਨੇ ਤੇ ਸੁਭਾਵਿਕ ਹੈ ਕੱਲ ਕਿਸੇ ਨੇ ਕੋਈ ਚੋਲ ਲੜਨੀ ਆ ਜਾਂ ਕੁਝ ਹੋਰ ਕਰਨਾ ਉਹਨੂੰ ਹਰ ਜਗ੍ਹਾ ਹੀ ਉਸ ਕੱਲ ਦੀ ਪ੍ਰੋਬਲਮ ਆਉਣੀ ਹੈ ਇਹ ਵੀ ਕਹਿਤਾ ਗਿਆ ਕਿ ਤੁਹਾਡੇ ਪਾਸਪੋਰਟ ਨਹੀਂ ਬਣਨ ਦਿੱਤੇ ਜਾਣਗੇ ਹਰ ਤਰੀਕੇ ਦਾ ਦਰਾਵਾ ਦਿੱਤਾ ਜਾ ਰਿਹਾ ਇਸੇ ਤਰੀਕੇ ਨਾਲ ਜਿਹੜੀ ਦੂਜੀ ਕਿਸਾਨਾਂ ਨਾਲ ਤਾਂ ਮੈਂ ਥੋੜੀ ਜੀ ਗੱਲ ਛੇੜੀ ਐ ਮਗਰ ਅੱਜ ਦੀ ਡੇਟ ਤੇ ਜਿਹੜੀ ਅਗਲੀ ਵੱਡੀ ਸਮੱਸਿਆ ਪਿਛਲੇ ਕੁਝ ਦਿਨਾਂ 'ਚ ਜਿਹੜੀ ਵੇਖਣ ਨੂੰ ਆ ਰਹੀ ਹੈ ਜਿਹੜੀ ਪੰਚਾਇਤੀ ਚੋਣਾਂ ਜੇ ਇਸ ਤਰੀਕੇ ਨਾਲ ਇਹ ਪੰਚਾਇਤੀ ਚੋਣਾਂ ਜਿਹੜੀਆਂ ਲੋਕਤੰਤਰ ਦਾ ਮੋਢਲਾ ਬੇਸਿਕ ਸਟੈਪ ਮੰਨਿਆ ਜਾਂਦਾ ਜਿੱਥੇ ਲੋਕਤੰਤਰ ਦੀ ਸ਼ੁਰੂਆਤ ਹੁੰਦੀ ਆ ਉਸ ਨੂੰ ਕਿਵੇਂ ਤੈਅ ਸਨੈਸ਼ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਮੈਂ ਦੋ ਤਿੰਨ ਉਦਾਹਰਣਾਂ ਅੱਜ ਤੁਹਾਨੂੰ ਦੇਣ ਲੱਗਿਆ ਸਭ ਤੋਂ ਪਹਿਲਾਂ ਤਾਂ ਇਲੈਕਸ਼ਨ ਡਿਊ ਸਾਲ ਦੇ ਨੇੜੇ ਸਮਾਂ ਹੋ ਗਿਆ ਕਿ ਇਲੈਕਸ਼ਨ ਡਿਊ ਚੱਲਦੀ ਸੀ ਇਹ ਕਰਾਉਂਦੇ ਹੀ ਨਹੀਂ ਸੀ ਆਨੇ-ਬਾਨੇ ਕੋਟਾ 'ਚ ਝੂਠੇ ਐਪੀਡੈਮਿਕ ਦੇ ਕੇ ਇਸ ਨੂੰ ਗਾਹ ਪਾਉਂਦੇ ਵੇ ਹੁਣ ਜਦ ਇਲੈਕਸ਼ਨ ਦੀ ਟਾਈਮਿੰਗ ਕੀਤੀ ਹੈ ਕਾਇ ਸਮਝਦਾ ਪਿਛਲੀ ਕਿਸੇ ਕਾਂਗਰਸ ਸਰਕਾਰ ਨੇ ਸ਼੍ਰੋਮਣੀ ਅਕਾਲੀ ਦਲ ਕੋਈ ਪੰਜਾਬ ਦੀ ਸਰਕਾਰ ਨੇ ਇਹ ਟਾਈਮ ਨਹੀਂ ਕਦੇ ਚੂਸ ਕੀਤਾ ਜਦੋਂ ਵੱਡੀ ਸ਼ਿਕਰਾਤੇ ਹੋਵੇ ਜਦੋਂ ਕਿਸਾਨ ਤੇ ਖੇਤ ਮਜ਼ਦੂਰ ਆਪ ਦੀਆਂ ਫਸਲਾਂ ਸੰਭਲਿਆ ਹੋਵੇ ਜਾਂ ਮੰਡੀ ਚ ਫਸਿਆ ਹੋਵੇ ਲੋਕ ਆਪ ਦੇ ਕੰਮਾਂਕਾਰਾਂ ਚ ਵਿਜੀ ਹੋਣ ਸਰਕਾਰ ਨੇ ਉਹ ਸਮਾਂ ਚੂਸ ਕੀਤਾ ਇਲੈਕਸ਼ਨ ਦਾ ਹੁਣ ਤੁਸੀਂ ਮੈਨੂੰ ਇਹ ਦੱਸ ਦਿਓ ਉਹ ਪਿੰਡਾਂ ਨਾਲ ਸੰਬੰਧਿਤ ਇਲੈਕਸ਼ਨ ਹੈ ਤੇ ਲੋਕ ਆਪਦੀ ਫਸਲ ਸਾਂਭਣਗੇ ਮਜ਼ਦੂਰ ਆਪਦੀ ਮਜ਼ਦੂਰੀ ਜਿਨ੍ਹਾਂ ਕੋਲ ਆ ਸਮਾਂ ਹੁੰਦਾ ਹੈ ਮਜ਼ਦੂਰੀ ਉਹਨਾਂ ਨੂੰ ਵਧੀਆ ਉਹਨਾਂ ਨੂੰ ਮੌਕਾ ਮਿਲਦਾ ਹੈ ਮਜ਼ਦੂਰੀ ਦਾ ਉੱਥੇ ਜਾਣਗੇ ਕਿ ਵੋਟਾਂ 'ਚ ਹਿੱਸਾ ਲੈਣਗੇ ਮਤਲਬ ਇੱਕ ਜਾਣ ਬੁੱਝ ਕੇ ਕਿ ਸਿਸਟਮੈਟਿਕ ਤਰੀਕੇ ਨਾਲ ਸਮਾਜ ਚੂਸ ਕੀਤਾ ਇਲੈਕਸ਼ਨ ਰੱਖਣ ਦਾ ਜਦੋਂ ਲੋਕਾਂ ਦੀ ਪਾਰਟਿਸਪੇਸ਼ਨ ਇੰਟਰਸਟ ਉਸ ਹੱਦ ਤੱਕ ਨਹੀਂ ਹੋ ਸਕੂਗਾ ਜਦੋਂ ਲੋਕ ਵਿਹਲੇ ਹੁੰਦੇ ਔਰ ਪ੍ਰਚਾਰ ਦੇ ਵਾਸਤੇ ਔਰ ਉਸ ਤੋਂ ਬਾਅਦ ਕਿਵੇਂ ਧੰਗਲੀ ਕਿਵੇਂ ਕੀਤੀ ਜਾ ਰਹੀ ਹੈ ਕੀ ਆ ਇਲੈਕਸ਼ਨ ਪਰਸੋਂ ਅਨਾਉਂਸ ਹੋਈ ਜੀ ਕੋਡ ਲੱਗਿਆ ਅੱਜ ਤੋਂ ਨਾਮਜ਼ਦਗੀ ਸ਼ੁਰੂ ਹੈ ਔਰ ਨਾਮਜ਼ਦਗੀ ਸ਼ੁਰੂ ਹੋਣ ਤੋਂ ਬਾਅਦ ਵੀ ਅੱਜ ਕਿ ਮੈਂ ਚਿੱਠੀ ਪੜ ਕੇ ਤੁਹਾਨੂੰ ਵਿਖਾ ਰਿਹਾ ਆਫਿਸ ਆਫ ਦਿ ਡਿਪਟੀ ਕਮਿਸ਼ਨਰ ਅੰਮ੍ਰਿਤਸਰ 26 ਸਪਟੈਂਬਰ ਦਾ ਇਹਨਾਂ ਨੇ ਕੱਢਿਆ ਕਿ ਜਿਹੜੇ ਪਿੰਡ ਪਹਿਲਾਂ ਰਿਜ਼ਰਵ ਸੀ ਉਹ ਜਰਨਲ ਕਰਤੇ ਤੇ ਜਿਹੜੇ ਜਰਨਲ ਸੀ ਉਹ ਰਿਜ਼ਰਵ ਕਰਤੇ ਜਿਵੇਂ ਕਿ ਸਰਾਲਾ ਤੇ ਗੋਪਾਲਪੁਰਾ ਮੇਰੇ ਹਲਕੇ ਨਾਲ ਹੀ ਆ ਮੈਂ ਹਲੇ ਆਪਦੇ ਹਲਕੇ ਦੀ ਗੱਲ ਕਰ ਰਿਹਾ ਬਾਕੀ ਹਲਕੇ ਆਪਦੀ ਆਪ ਦਿਖਾਣੀ ਜਿਵੇਂ ਆਰੀਏ ਤੁਹਾਨੂੰ ਦੱਸਦੇ ਜਾਵਾਂਗੇ ਉੱਧਾ ਰੰਦੇ ਤੌਰ ਤੇ ਜਦੋਂ ਜਾਬਤਾ ਲੱਗ ਗਿਆ ਨੋਮੀਨੇਸ਼ਨਸ ਅਨਾਉਂਸ ਕਰਤੀਆਂ ਅੱਜ ਸਾਨੂੰ ਛੁੱਟੀ ਮਿਲ ਰਹੀ ਹੈ ਜਿਹੜੇ ਕੈਂਡੀਡੇਟ ਮੈਨੂੰ ਬਾਰ-ਬਾਰ ਫੋਨ ਕਰ ਰਹੇ ਆ ਉਤੋਂ ਕਿ ਜੀ ਆ ਸਾਡੀ ਅਸੀਂ ਤਾਂ ਕੈਂਪੇਨਿੰਗ ਸ਼ੁਰੂ ਕਰਤੀ ਜੀ ਤੇ ਅੱਜ ਸਾਨੂੰ ਕਹਿਤਾ ਤੁਹਾਡਾ ਪਿੰਡ ਰਿਜ਼ਰਵ ਹੋ ਗਿਆ ਤੁਸੀਂ ਕੀ ਸਮਝਦੇ ਹੋ ਕਿ ਇਹ ਇਲੈਕਸ਼ਨ ਪ੍ਰੋਸੈਸ ਫਰੀਅਰ ਫੇਅਰ ਰਹਿਣਾ ਔਰ ਅਗਲੀ ਕਮਾਲ ਦੀ ਗੱਲ ਵੇਖੋ ਇੱਕ ਮੇਰੇ ਪਿੰਡ ਵਾਲੇ ਆ ਰਹੇ ਆ ਪਿੰਡ ਹੈ ਸਾਡਾ ਬੱਲੋਵਾਲੀ ਇੰਦਰ ਸਿੱਕੇ ਬਲੌਕ ਚ ਪੈਂਦਾ ਇੱਕ ਵੀ ਐਸਸੀ ਵੋਟ ਨਹੀਂ ਉੱਥੇ ਤੇ ਸਾਰਾ ਜਿਹੜਾ ਪਿੰਡ ਹੈ ਉਹ ਰਿਜ਼ਰਵ ਕਰਤਾ ਫੋ ਐਸਸੀ ਸਰਪੰਚੀ ਜਿੱਥੇ ਐਸਸੀ ਵੋਟ ਹੀ ਨਹੀਂ ਉੱਥੇ ਤੁਸੀਂ ਐਸਸੀ ਸਰਪੰਚੀ ਲਈ ਕਿਵੇਂ ਰਿਜ਼ਰਵ ਕਰਤਾ ਔਰ ਇਹ ਕੱਲਾ ਇਹ ਨਹੀਂ ਜੇ ਮੈਂ ਉਦਾਹਰਣ ਦੇਣ ਲੱਗਾ ਤੇ ਇੰਨੇ ਕ ਆ ਜਾਂਦੇ ਆਹਾ ਸੁਰਜਨ ਸਿੰਘ ਵਾਲੇ ਆਹੇ ਕੋ ਰੋਟੇਸ਼ਨ ਹੁੰਦੀ ਹੈ ਪੰਚਾਇਤ ਚ ਰਿਜ਼ਰਵੇਸ਼ਨ ਦੀ ਰੋਟੇਸ਼ਨ ਹੈ ਜਿਹੜਾ ਜਨਰਲ ਹੋ ਗਿਆ ਰਿਜ਼ਰਵ ਹੋ ਜਾਂਦਾ ਹੈ ਫਿਰ ਇੱਕ ਜੈਂਟਸ ਹੋ ਗਿਆ ਜਨਰਲ ਫਿਰ ਉਹ ਲੇਡੀਜ਼ ਹੋ ਗਿਆ ਜਨਰਲ ਫਿਰ ਉਹ ਐਸਸੀ ਹੋ ਗਿਆ ਮੈਨ ਫਿਰ ਉਹ ਐਸਸੀ ਹੋ ਗਿਆ ਲੇਡੀਜ਼ ਮਤਲਬ ਇਸ ਤਰ੍ਹਾਂ ਰੋਟੇਸ਼ਨ ਚੱਲਦੀ ਹੈ ਮਗਰ ਹਰ ਰੋਟੇਸ਼ਨ ਦੀ ਕਿਵੇਂ ਧੱਜੀਆਂ ਉਡਾਈਆਂ ਗਈਆਂ ਨੇ ਕਿ ਇਹਨਾਂ ਦਾ ਪਿੰਡ ਹੈ ਸੁਰਜਨ ਸਿੰਘ ਵਾਲਾ ਉਹਦੇ 'ਚ ਪਿਛਲੀਆਂ 3 ਇਲੈਕਸ਼ਨਾਂ 'ਚ ਇਹ ਲੇਡੀ ਜਨਰਲ ਇਹ ਸੀਟ ਆਈ ਹੈ ਇਸੇ ਤਰ੍ਹਾਂ ਮੈਂ ਕਈ ਪਿੰਡਾ ਸਾਡੇ ਕੋਟਲਾ ਸੁਲਤਾਨ ਸਿਕਾਲੇ ਬੈਠੇ ਆ ਇਹਨਾਂ ਦੀ ਆ ਆਜਾ ਮਿਰਗ ਬੱਲੋਆਲੀ ਵਾਲੇ ਆ ਆ ਲਾਸਟ ਤਿੰਨ ਆਰੀ ਐਸੀ ਐਸੀ ਉਹ ਪਿੰਡ ਆਇਆ ਹੁਣ ਫੇਰ ਉਹ ਉਹ ਫੇਰ ਐਸੀ ਕਰਤਾ ਜਿਹੜੇ ਪਿੰਡ ਲਗਾਤਾਰ ਜਰਨਲ ਤੁਰੇ ਆਉਂਦੇ ਸੀ ਕਈ ਜਰਨਲ ਰਹਿ ਗਏ ਜਿਹੜੇ ਐਸੀ ਤੁਰੇ ਆਉਂਦੇ ਸੀ ਐਸੀ ਤੁਰੇ ਆ ਕੇ ਮੱਲਾ ਮੇਰਾ ਕਹਿਣ ਦਾ ਭਾਵ ਕਿ ਪੂਰਤੀ ਕੀਤੀ ਐ ਕੋਈ ਸincere ਉਹਦੇ ਚ ਕੰਮ ਨਹੀਂ ਆ ਬੱਲੋਆਲੀ ਵਾਲੇ ਸਾਰੇ ਸੱਜਣ ਆਏ ਆ ਮੈਂ ਤਾਂ ਆ ਪਿੰਡ ਵਾਲਿਆਂ ਨੂੰ ਤੁਹਾਡੇ ਅੱਗੇ ਲੈ ਕੇ ਆਇਆ ਨਾ ਤੇ ਪਿੰਡ ਐਸੀ ਵੋਟ ਹੀ ਨਹੀਂ ਤੇ ਐਸੀ ਰਿਜ਼ਰਵ ਪਤਾ ਤੁਹਾਨੂੰ ਦੀ ਸਰਪੰਚੀ ਦੀ ਕਿੱਥੋਂ ਵੋਟ ਪੈਣੀ ਔਰ ਕੱਲੀ ਇੱਕ ਨਹੀਂ ਅਨੇਕਾਂ ਹੀ ਆਧਾਰ ਤੇ ਮੇਰੇ ਕੋਲ ਆਇਆ ਜੇ ਮੈਂ ਪੜ੍ਹਨ ਲੱਗਿਆ ਤੇ ਮੈਨੂੰ ਸਮਝ ਆਊਗਾ ਮੈਂ ਤੁਹਾਨੂੰ ਸੈਂਡ ਕਰ ਦੂੰਗਾ ਔਰ ਜੇ ਤੁਸੀਂ ਇਹ ਲਿਸਟ ਨੂੰ ਆਪ ਵੀ ਤੁਸੀਂ ਕੋਈ ਖੋਜੀ ਪੱਤਰਕਾਰ ਕਿਉਂਕਿ ਅੱਜ ਕੱਲ ਖੋਜ ਵਾਲਾ ਕੰਮ ਤਾਂ ਤੁਸੀਂ ਗਰੀਬ ਨੂੰ ਸੌਂਪਿਆ ਆਪ ਥੋੜੇ ਤੁਸੀਂ ਸੁਰਖਰੂ ਰਹਿੰਦੇ ਹੋ ਆ ਪਤਾ ਨਹੀਂ ਕਿਹੜੀ ਗੱਲੋਂ ਮਜਬੂਰ ਰਹਿੰਦੇ ਹੋ ਮਗਰ ਜੇ ਤੁਸੀਂ ਕਰੋ ਤੁਸੀਂ ਹਰਾਲ ਹੋਵੋਗੇ ਕਿ ਪੰਚੇਤੀ ਰਾਜ ਇੰਸਟੀਟਿਊਸ਼ਨ ਦੀਆਂ ਕਿਵੇਂ ਧੱਜੀਆਂ ਉਡਾਈਆਂ ਜਾ ਰਹੀਆਂ ਔਰ ਅਫਸੋਸ ਨਾਲ ਕਹਿਣਾ ਪੈਂਦਾ ਕਿ ਇਹਦੇ ਚ ਸਭ ਤੋਂ ਵੱਡੀ ਭੂਮਿਕਾ ਅਫਸਰ ਆਪ ਨਿਭਾ ਰਹੇ ਤੁਸੀਂ ਅੱਜ ਚਲੇ ਜਾਓ ਕਿਸੇ ਇਹਨਾਂ ਨੂੰ ਪੁੱਛਿਆ ਮੈਂ ਕੋਈ ਵੋਟਰ ਸੂਚੀ ਮਿਲੀ ਤੁਸੀਂ ਹਰਾਲ ਹੋਗੇ ਕਿਸੇ ਕੋਲ ਵੋਟਰ ਸੂਚੀ ਕੋਈ ਨਹੀਂ ਅਗਲਾ ਸਵਾਲ ਪੁੱਛੋ ਕਿ ਤੁਹਾਨੂੰ ਵਾਰਡਬੰਦੀ ਦੀ ਤੁਹਾਨੂੰ ਮਿਲਿਆ ਵਕੀਲ ਸਾਹਿਬ ਆਜੋ ਸਾਰੇ ਤੁਸੀਂ ਜਾਣੇ ਵਿਚਾਰੇ ਪੋਲਿਟਿਸ਼ਨਾਂ ਪਾਉਂਦੇ ਫਿਰਦੇ ਵਾਰਡਬੰਦੀ ਦਾ ਕੋਈ ਪਤਾ ਲੱਗਿਆ ਕਿ ਕਿਹੜੀ ਵਾਰਡ ਚ ਕਿਹੜੀਆਂ ਵੋਟਾਂ ਕੋਈ ਪਤਾ ਨਹੀਂ ਤੁਸੀਂ ਕਿਸੇ ਬੀਡੀਓ ਦਫਤਰ ਚਲੇ ਜਾਓ ਬੀਡੀਓ ਦਫਤਰ ਤਾਂ ਇਸ ਤਰ੍ਹਾਂ ਦੀ ਸੀਕਰੇਸੀ ਕੀਤੀ ਹੈ ਜਿਵੇਂ ਫੋਰਟਿਸ ਹਸਪਤਾਲੀ ਉੱਥੇ ਬਣਾਤਾ ਹੁੰਦਾ ਹੈ ਬਰਾਂਚ ਜਿਵੇਂ ਫੋਰਟਿਸ ਹਸਪਤਾਲ ਚ ਕੋਈ ਖਬਰ ਨਹੀਂ ਨਿਕਲਦੀ ਉਹ ਹਾਲ ਵੀਡੀਓ ਦੇ ਦਫਤਰ ਦਾ ਬਣਿਆ ਪਿਆ ਉਹ ਭਾਈ ਇਲੈਕਸ਼ਨ ਹੋਣ ਦੀ ਹੈ ਵੋਟਰ ਸੂਚੀ ਸਾਹਮਣੇ ਰੱਖੋ ਕਿ ਜਨਰਲ ਹੈ ਕਿ ਰਿਜ਼ਰਵ ਹੈ ਲੋਕਾਂ ਨੂੰ ਪਤਾ ਹੋਵੇ ਕੋਈ ਸਿਸਟਮ ਹੀ ਨਹੀਂ ਔਰ ਅਗਲੀ ਧਾਂਦ ਲਈ ਕੀ ਕੀਤੀ ਹੈ ਤੁਸੀਂ ਹੈਰਾਨ ਹੋਵੋਗੇ ਹੁਣ ਕਰ ਲਿਓ ਇਸ ਗੱਲ ਦੀ ਚੰਗੀ ਤਰ੍ਹਾਂ ਸਟੱਡੀ ਜਿਨ੍ਹਾਂ ਨੇ ਮੈਂਬਰ ਪਾਰਲੀਮੈਂਟ ਦੀਆਂ ਵੋਟਾਂ ਪਾਈਆਂ ਹੁਣ ਆ ਤਿੰਨ ਚਾਰ ਮਹੀਨੇ ਪਹਿਲਾਂ ਉਹਨਾਂ ਨੇ ਹੁਣ ਵੋਟਾਂ ਨਹੀਂ ਪਾਉਣੀਆਂ ਉਹਨਾਂ ਦੀਆਂ ਵੋਟਾਂ ਹੀ ਕੱਟ ਗਈਆਂ ਵੱਡੀ ਗਿਣਤੀ 'ਚ ਵੋਟਾਂ ਕੱਟੀਆਂ ਗਈਆਂ ਨੇ ਦੇ ਆਰ ਨਾਟ ਵੋਟਰਸ ਔਰ ਸਰਕਾਰ ਦੀ ਪਾਲਿਸੀ ਟੁਵਰਡਸ ਪੰਚਾਇਤੀ ਰਾਜ